ਕਿ ਸਾਰੇ ਕੁਰਸੀਆਂ ਤੇ ਬੈਠਣ ਦੀ ਕਿਰਪਾਲਤਾ ਕਰੋ ਜੀ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਆਪਾਂ ਸਾਰੇ ਭਲੀ ਭਾਂਤ ਜਾਣਦੇ ਹਾਂ, 1 ਜੂਨ ਨੂੰ ਦੇਸ਼ ਦੇ ਪਾਰਲੀਮੈਂਟ ਦੀ ਚੋਣ ਹੋਣ ਜਾ ਰਹੀ ਹੈ, ਜਿਹਦੇ ਲਈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਦੂਰ ਅੰਦੇਸ਼ੀ ਦੇ ਨਾਲ ਸ੍ਰੀ ਐਨ ਕੇ ਸ਼ਰਮਾ ਜੀ ਦਰਵੇਸ਼, ਇਮਾਨਦਾਰ ਤੇ ਸ਼ਰੀਫ ਇਨਸਾਨ ਨੇ ਔਰ 33 ਸਾਲ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਹੀ ਸੇਵਾ ਕਰਦੇ ਆ ਰਹੇ ਨੇ। ਭਰਾਵੋ, ਇੱਕੋ ਪਾਰਟੀਆਂ ਦੇ ਵਿੱਚ ਸ੍ਰੀ ਐਨ ਕੇ ਸ਼ਰਮਾ ਜੀ ਕੰਮ ਕਰਦੇ ਆ ਰਹੇ ਨੇ। ਉਹਨਾਂ ਨੂੰ ਥਾਪੜਾ ਇਸ ਹਲਕੇ ਤੋਂ, ਇਸ ਜ਼ਿਲ੍ਹੇ ਤੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ, ਜੋ ਸ੍ਰੀ ਅਨੰਦਪੁਰ ਸਾਹਿਬ ਤੋਂ ਚੋਣ ਲੜ ਰਹੇ ਨੇ, ਉਹਨਾਂ ਵੱਲੋਂ ਤੇ ਸਰਦਾਰ ਸੁਰਜੀਤ ਸਿੰਘ ਰੱਖੜਾ ਵੱਲੋਂ ਦਿੱਤਾ ਗਿਆ। ਸੋ ਭਰਾਵੋ, ਦੂਸਰੇ ਪਾਸੇ, ਇੱਕ ਪਾਸੇ ਮਹਾਰਾਣੀ ਪ੍ਰਨੀਤ ਕੌਰ ਹੈ, ਜਿਨ੍ਹਾਂ ਨੇ ਸਾਰੀ ਉਮਰ ਕਾਂਗਰਸ ਦੇ ਵਿੱਚ ਸੇਵਾ ਕੀਤੀ, ਪਰ ਐਂਡ ਵਿੱਚ ਆ ਕੇ ਚੋਣ ਉਹ ਭਾਰਤੀ ਜਨਤਾ ਪਾਰਟੀ ਵੱਲੋਂ ਲੜ ਰਹੇ ਨੇ। ਔਰ ਇੱਕ ਪਾਸੇ ਡਾਕਟਰ ਗਾਂਧੀ ਨੇ, ਜਿਨ੍ਹਾਂ ਨੇ ਸਾਰੀ ਸੇਵਾ ਆਮ ਆਦਮੀ ਪਾਰਟੀ ਵਿੱਚ ਕੀਤੀ ਤੇ ਜਿਹੜੀ ਚੋਣ ਹੈ ਉਹ ਕਾਂਗਰਸ ਪਾਰਟੀ ਵੱਲੋਂ ਲੜ ਰਹੇ ਨੇ।
ਪੂਰਾ ਗੱਲ ਵੋਟਾਂ ਦੀ ਹੈ, ਤੈਨੂੰ ਪਤਾ ਹੈ, ਕਾਸ ਤੋਂ ਆਪਾਂ ਇੱਥੇ ਇਕੱਠੇ ਹੋਏ ਆ। ਉਹ ਮੇਰੀਓ ਭੈਣੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਮੈਸੇਜ ਲਾਉਣੀ ਆ, ਜ਼ਰੂਰ ਹੱਥ ਬੰਨ੍ਹ ਕੇ ਬੇਨਤੀ ਕਰਦੀ ਆ। ਜਿਵੇਂ ਪਿਛਲੀ ਸਰਕਾਰ ਦੇ ਵਿੱਚ ਨਾ, ਇੱਕ ਝੂਠੀ ਸਰਕਾਰ ਦੇ ਵਿੱਚ ਤੁਸੀਂ ਮੇਰੀਓ ਭੈਣੋ 1000 ਰੁਪਏ ਦੇ ਲਾਲਚ ਦੇ ਵਿੱਚ ਆ ਕੇ ਨਾ, ਕੁਛ ਨਹੀਂ ਦੇਖਿਆ ਕੌਣ ਬੰਦਾ ਚੰਗਾ ਹੈ, ਕੌਣ ਮੰਦਾ ਹੈ। ਤੁਸੀਂ 1000 1000 ਰੁਪਏ ਪਿੱਛੇ ਲੱਗ ਕੇ ਬਹੁਤ ਵੱਡਾ ਇੱਕ ਘਾਟਾ ਖਾਧਾ 5 ਸਾਲ ਲਈ। ਮੈਂ ਮੇਰੀਆਂ ਭੈਣਾਂ ਨੂੰ, ਖਾਸ ਕਰਕੇ ਮੇਰੀਆਂ ਬੀਬੀਆਂ ਨੂੰ ਬੇਨਤੀ ਜ਼ਰੂਰ ਕਰਦੀ ਹਾਂ, ਮੇਰੇ ਵੀਰੋ, ਮੇਰੀਓ ਭੈਣੋ, ਹੁਣ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਸਾਰਾ ਪੰਜਾਬ ਦੁਖੀ ਹੈ। ਆਪਾਂ 92 ਦੀਆਂ 92 ਸੀਟਾਂ ਜਿਤਾਈਆਂ, ਅੱਜ ਸਾਰਾ ਪੰਜਾਬ ਦੁਖੀ ਆ। ਮੁੜ ਕੇ 1000 2000 ਦੇ ਮਗਰ ਨਾ ਲੱਗ ਜਿਓ। 1000 1000 ਰੁਪਏ ਨਾਲ ਆਪਾਂ ਕੀ ਕਰਾਂਗੇ? ਜੋ ਆਪਾਂ ਕਸ਼ਟ ਝੱਲ ਰਹੇ ਹਾਂ, ਉਹ 1000।
ਸ਼ਰਮਾ ਜੀ, ਸਰਦਾਰ ਜਰਨੈਲ ਸਿੰਘ ਜੀ ਕਰਤਾਰਪੁਰ ਸਾਹਿਬ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸ਼੍ਰੋਮਣੀ ਅਕਾਲੀ ਦਲ, ਚੋਣ ਨਿਸ਼ਾਨ, ਚੋਣ ਨਿਸ਼ਾਨ, ਬੋਲੇ ਬਜਾਜ ਸਾਹਿਬ।
ਸ਼੍ਰੀ ਐਨ ਕੇ ਸ਼ਰਮਾ ਜੀ, ਸਾਡੇ ਉਮੀਦਵਾਰ ਤੁਹਾਡੇ ਕੋਲ ਪਹੁੰਚ ਚੁੱਕੇ ਹੈ, ਤੁਹਾਡੇ ਹਾਜ਼ਰੀ ਭਰ ਰਹੇ ਹੈ।
ਪਿੰਡ ਹੈ, ਬਹੁਤ ਕੰਮ ਇੱਥੇ ਹੋਣ ਵਾਲੇ ਹੈ, ਬਹੁਤ ਕੰਮ ਹੋਏ ਹੈ, ਕਿਉਂਕਿ ਅਕਾਲੀ ਦਲ ਨੇ ਹਮੇਸ਼ਾ ਹੀ ਅਲੀਪੁਰ ਵਾਲੇ ਦੀ ਬਾਂਹ ਫੜੀ ਹੈ। ਇੱਕ ਮੈਂ ਬੇਨਤੀ ਤੁਹਾਨੂੰ ਫੇਰ ਕਰਾਂਗਾ, 2 1 3।
ਕਾਕਾ ਹਰਿੰਦਰਪਾਲ ਸਿੰਘ ਚੰਦੂਮਾਜਰਾ ਜੀ ਦਾ, ਕਿਉਂਕਿ ਚੰਦੂ
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਘੰਟੇ ਜੋ ਲੇਟ ਹੈ, ਉਹ ਪਿਛਲੇ ਜਿਹੜੇ ਪ੍ਰੋਗਰਾਮ ਸੀ ਉਹਨਾਂ ਦੇ ਮਜਬੂਰੀਆਂ ਕਰਕੇ ਤੁਹਾਨੂੰ ਵੇਟ ਕਰਨੀ ਪਈ ਹੈ। ਸੋ ਦੋ ਕੁ ਨਾਅਰੇ ਲਾਵਾਂਗੇ, ਨਾਅਰਿਆਂ ਦਾ ਜਵਾਬ ਨਾਅਰਿਆਂ 'ਚ ਦਿਓ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸ਼੍ਰੀ ਐਨ ਕੇ ਸ਼ਰਮਾ ਜੀ, ਸ਼੍ਰੀ ਐਨ ਕੇ ਸ਼ਰਮਾ ਜੀ, ਸ਼੍ਰੋਮਣੀ ਅਕਾਲੀ ਦਲ। ਬਹੁਤ ਬਹੁਤ ਧੰਨਵਾਦ ਐਨ ਕੇ ਸ਼ਰਮਾ ਜੀ। ਜਿਹੜੇ ਆਮ ਆਦਮੀ ਪਾਰਟੀ ਛੱਡ ਕੇ ਆਏ, ਐਨ ਕੇ ਸ਼ਰਮਾ ਸਾਹਿਬ ਨੂੰ ਬੇਨਤੀ ਕਰੋ, ਪਾਰਟੀ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰਾਓ। ਪਹਿਲਾਂ ਹੈਗੇ ਨੇ ਸਰਦਾਰ ਮਨਜੋਤ ਸਿੰਘ ਜੀ, ਪਿੰਡ ਅਲੀਪੁਰ, ਹਰਗੋਬਿੰਦ ਸਿੰਘ ਜੀ।
ਸਰ, ਸਾਹਮਣੇ ਦੇਖਿਓ ਜੀ।
ਸਰ, ਲਗਾਤਾਰ ਮੀਟਿੰਗਾਂ ਚੱਲ ਰਹੀਆਂ ਨੇ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਹੈ?
ਬੜਾ ਪਿਆਰ ਮਿਲ ਰਿਹਾ। ਇਹ ਸਰਕਾਰ ਤੋਂ ਹਰ ਵਰਗ ਦੁਖੀ ਆ, ਕਰਮਚਾਰੀ ਵੀ ਦੁਖੀ ਆ, ਵਪਾਰੀ ਵੀ ਦੁਖੀ ਆ, ਕਿਸਾਨ ਵੀ ਦੁਖੀ ਆ, ਮਜ਼ਦੂਰ ਵੀ ਦੁਖੀ ਆ। ਸੋ ਸਾਰੇ ਵਰਗਾਂ ਦਾ ਮੈਨੂੰ ਬਹੁਤ ਪਿਆਰ ਮਿਲ ਰਿਹਾ। ਲੋਕ ਆਪਣਾ ਬੱਚਾ ਸਮਝ ਕੇ, ਕਿਰਦਾਰ ਤੇ ਕਾਰਗੁਜ਼ਾਰੀ, ਮੇਰੀ ਪਿਛਲੀ ਬੈਕਗ੍ਰਾਉਂਡ ਦੇਖ ਕੇ ਔਰ ਸ਼੍ਰੋਮਣੀ ਅਕਾਲੀ ਦਲ ਦੀ ਜੋ ਪੰਜਾਬ ਨੂੰ ਦੇਣ ਆ, ਉਸ ਨੂੰ ਦੇਖ ਕੇ ਪੰਜਾਬ ਦੇ ਲੋਕਾਂ ਨੇ ਹੁਣ ਮਨ ਬਣਾ ਲਿਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਤਕੜਾ ਕਰਨਾ ਪੰਜਾਬ 'ਚ। ਮੈਨੂੰ ਲੱਗਦਾ ਅਸੀਂ 13 ਦੀਆਂ 13 ਸੀਟਾਂ ਜਿਹੜੀਆਂ ਪੰਜਾਬ 'ਚ ਉਹ ਜਿੱਤਾਂਗੇ। ਜੋ ਰਿਸਪੌਂਸ ਆ ਰਿਹਾ ਤੁਹਾਡੇ ਸਾਹਮਣੇ ਹੀ ਆ। ਯਾਨੀ ਜਿੱਥੇ ਵੀ ਮੈਂ ਜਾਂਦਾ ਆ, ਰੈਲੀਆਂ ਹੀ ਹੋ ਜਾਂਦੀਆਂ। ਕੱਲ੍ਹ ਵੀ ਤੁਸੀਂ ਦੇਖਿਆ ਹੋਣਾ, ਕਿੱਡੀ ਜ਼ਬਰਦਸਤ ਹਜ਼ਾਰਾਂ ਦੀ ਗਿਣਤੀ 'ਚ ਲੋਕ ਮੈਨੂੰ ਅਸ਼ੀਰਵਾਦ ਦੇਣ ਆਏ ਆ। ਔਰ ਜਿਹੜੀ ਆਮ ਆਦਮੀ ਪਾਰਟੀ ਆ, ਇਹ ਤਾਂ ਇਲੈਕਸ਼ਨਾਂ 'ਚ ਵੀ ਲੋਕਾਂ ਨਾਲ ਧੱਕਾ ਕਰ ਰਹੀ ਆ। ਅੱਜ ਮੇਰੇ ਕੋਲ ਆ 24 ਪਿੰਡਾਂ ਦੇ ਲੋਕ ਆਏ ਸੀਗੇ। ਸਰਕਾਰ ਨੇ ਦੇਖੋ 2.5 ਸਾਲ ਪਹਿਲਾਂ ਜ਼ਮੀਨ ਐਕਵਾਇਰ ਕਰੀ, ਫੁੱਟੀ ਕੌਡੀ ਨਹੀਂ ਉਹਨਾਂ ਨੂੰ ਦਈ। ਹੁਣ ਉਹਨਾਂ ਦਾ ਬੇਸ ਰੇਟ ਆ ਜਿਹੜਾ ਨਾ 20 ਲੱਖ ਰੁਪਏ ਕੀਮਤ ਪਾ ਰਹੇ ਆ।
ਜਿੱਥੇ ਜ਼ਮੀਨ ਦੀ ਕੀਮਤ 5 ਕਰੋੜ ਰੁਪਏ ਏਕੜ ਆ, ਉੱਥੇ ਕਹਿੰਦੇ 20 ਲੱਖ ਰੁਪਏ ਕਿੱਲੇ ਦੇ ਹਿਸਾਬ ਨਾਲ ਤੁਹਾਨੂੰ ਕੈਲਕੂਲੇਟ ਕਰਕੇ ਪੈਸੇ ਦੇ ਦਿੰਦੇ। ਸੋ ਜ਼ਿਮੀਂਦਾਰਾਂ ਨਾਲ ਨਿਰਾ ਧੱਕਾ ਆ। ਸ਼੍ਰੋਮਣੀ ਅਕਾਲੀ ਦਲ ਕਿਸੇ ਕਿਸਾਨ ਨਾਲ ਧੱਕਾ ਨਹੀਂ ਹੋਣ ਦੇਊਗੀ, ਡਟ ਕੇ ਖੜੂਗੀ। ਸੋ ਪ੍ਰਮਾਤਮਾ ਕਰੂਗਾ, ਲੋਕ ਕਿਰਦਾਰ ਔਰ ਕਾਰਗੁਜ਼ਾਰੀ ਤੇ ਫੈਸਲੇ ਕਰਨਗੇ।
ਤੇ ਕਿਸਾਨਾਂ ਦੇ ਹੱਕ 'ਚ ਕਿਸ ਤਰ੍ਹਾਂ ਖੜੋਗੇ ਜੀ ਫਿਰ ਕਿਸਾਨਾਂ ਦੇ ਜਿਹੜੇ ਹੱਕ ਦੇ ਵਿੱਚ ਕਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੀ ਪਹਿਲ ਕਰਨੀ ਰਹੇਗੀ?
ਮੇਰੀ ਕੰਪੇਨ ਸਾਡੀ ਜ਼ਿੰਮੇਵਾਰੀ ਹੈ, ਅਸੀਂ ਪੰਜਾਬ ਦੀ ਪਾਰਟੀ ਆ, ਡਟ ਕੇ ਲੜਾਈ ਲੜਾਂਗੇ, ਸੜਕ ਤੇ ਵੀ ਲੜਾਂਗੇ, ਲੋਕ ਸਭਾ 'ਚ ਵੀ ਲੜਾਂਗੇ ਤੇ ਜ਼ਰੂਰਤ ਪਈ ਤਾਂ ਹਾਈ ਕੋਰਟ 'ਚ ਵੀ ਲੜਾਂਗੇ। ਆਹ ਦੇਖੋ ਤੁਸੀਂ, ਆਹ ਆ
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
2 ਏਕੜ from the main road, 2 ਏਕੜ ਪਿੱਛੇ ਹਟ ਕੇ ਜਿਹੜੀ ਮੇਨ ਰੋਡ ਤੇ ਹੈ ਨਾ, ਉਹਦੀ ਕੀਮਤ 20 ਲੱਖ ਰੁਪਏ ਕਿੱਲਾ ਦੱਸ ਰਹੇ। ਪੰਜਾਬ 'ਚ 20 ਲੱਖ ਰੁਪਏ 'ਚ ਤਾਂ ਜੰਗਲ ਨਹੀਂ ਮਿਲਦਾ, 20-20 ਫੁੱਟ ਡੂੰਘੀਆਂ ਜ਼ਮੀਨਾਂ ਨਹੀਂ ਮਿਲਦੀਆਂ। ਜਿੱਥੇ ਜ਼ਮੀਨ 5 ਕਰੋੜ ਰੁਪਏ ਕਿੱਲਾ, ਉੱਥੇ 20 ਲੱਖ ਰੁਪਏ ਕੀਮਤ ਪਾ ਰਹੇ। ਇਸ ਤੋਂ ਮਾੜੀ ਗੱਲ ਪੰਜਾਬੀਆਂ ਵਾਸਤੇ, ਪੰਜਾਬ ਵਾਸਤੇ ਕਿਆ ਹੋ ਸਕਦੀ ਹੈ? ਸੋ ਲੋਕ ਇਹਨਾਂ ਨੂੰ ਸਬਕ ਸਿਖਾਉਣਗੇ।
ਸ਼ਰਮਾ ਜੀ, ਪ੍ਰਨੀਤ ਕੌਰ ਨੇ ਕਿਹਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਨੇ ਜਦੋਂ ਐਸਵਾਈਐਲ ਦਾ ਮੁੱਦਾ ਸੀ, ਸਾਡੀ ਸਰਕਾਰ ਨੇ ਉਦੋਂ ਅਸਤੀਫਾ ਦੇ ਦਿੱਤਾ ਸੀ ਤੇ ਕੈਪਟਨ ਅਮਰਿੰਦਰ ਸਿੰਘ ਨੇ, ਅਸੀਂ ਐਸਵਾਈਐਲ ਨੂੰ ਲੈ ਕੇ ਸੰਜੀਦਾ ਤੇ ਐਸਵਾਈਐਲ ਨੂੰ ਲੈ ਕੇ ਅਸੀਂ ਖੜੇ ਹੋਏ ਹਾਂ।
ਜਦੋਂ ਐਸਵਾਈਐਲ ਦਾ ਇੰਦਰਾ ਗਾਂਧੀ ਨੇ ਟੱਕ ਲਾਣਾ ਤਾਂ ਇਹੀ ਅਮਰਿੰਦਰ ਸਿੰਘ ਅਖਬਾਰਾਂ 'ਚ ਬੜੀ ਬੜੀ ਐਡਾਂ ਦੇ ਕੇ ਸੋਨੇ ਦੀ ਕਹੀ ਲੈ ਕੇ ਆਇਆ ਸੀਗਾ। ਐਸਵਾਈਐਲ ਤਾਂ ਜੇ ਬਾਦਲ ਸਾਹਿਬ ਕਪੂਰੀ 'ਚ ਮੋਰਚਾ ਨਾ ਲਾਂਦੇ, ਸ਼੍ਰੋਮਣੀ ਅਕਾਲੀ ਦਲ ਕਪੂਰੀ 'ਚ ਮੋਰਚਾ ਨਾ ਲਾਂਦਾ ਨਾ, ਹੁਣ ਨੂੰ ਬਣੀ ਹੋਣੀ ਸੀਗੀ। ਬਾਦਲ ਸਾਹਿਬ ਨੇ ਆ ਜਿਹੜੀ ਇਹ ਨਹਿਰ ਦੀ ਜ਼ਮੀਨ ਆ, ਉਹਨੂੰ ਡੀ ਨੋਟੀਫਾਈ ਕਰਕੇ ਜ਼ਮੀਨਾਂ ਨੂੰ ਵਾਪਸ, ਜ਼ਿਮੀਂਦਾਰਾਂ ਨੂੰ ਵਾਪਸ ਇੰਤਕਾਲ ਚੜਾ ਕੇ ਐਸਵਾਈਐਲ ਦਾ ਭੋਗ ਆ ਜਿਹੜਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਪਾਇਆ।
ਤੇ ਸਰ, ਇੱਕ ਜਿਹੜੇ ਤੁਸੀਂ ਪਹੁੰਚੇ ਅਲੀਪੁਰ ਤਾਂ ਲੋਕਾਂ ਨੇ ਆਪਣੀ ਰੱਖੀ ਆ ਦਿੱਕਤ ਦੱਸੀਆਂ ਨੇ ਕਿ ਸੀਵਰੇਜ ਦੀ ਪ੍ਰੋਬਲਮ, ਹੋਰ ਬੜੀਆਂ ਦਿੱਕਤਾਂ ਨੇ ਵਿਕਾਸ ਕਾਰਜਾਂ ਨੂੰ ਲੈ ਕੇ।
ਤੁਸੀਂ ਨਾ ਜੀ ਇਹਨਾਂ 7 ਸਾਲਾਂ ਦੀ ਕਾਰਗੁਜ਼ਾਰੀ ਦੇਖਣੀ ਆ ਨਾ, ਉਹ ਸਾਹਮਣੇ ਪਾਣੀ 'ਚ ਦੇਖੋ ਤੁਸੀਂ, 5.5-6 ਕਰੋੜ ਰੁਪਈਆ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ ਇੱਥੇ ਸੀਵਰੇਜ, ਵਾਟਰ ਸਪਲਾਈ, ਸੜਕਾਂ, ਰੋਡਾਂ ਤੇ ਲੱਗਿਆ ਤਾਂ 15 ਕਰੋੜ ਰੁਪਏ, 15 ਕਰੋੜ ਰੁਪਏ ਇੱਥੇ ਖਰਚ ਹੋਏ ਤੇ ਅੱਜ ਉਹ ਦੇਖ ਲਿਓ, ਸੀਵਰੇਜ ਕਲੀਨ ਵੀ ਨਹੀਂ ਹੁੰਦਾ, ਪਾਣੀ ਜਿਹੜਾ ਨਾ ਸੜਕ ਦੇ ਉੱਤੇ ਨੈਸ਼ਨਲ ਹਾਈਵੇ ਤੇ ਚੱਲ ਰਿਹਾ। ਇਹਨਾਂ ਨੂੰ ਬਿਲਕੁਲ ਇਹ ਵੀ ਸ਼ਰਮ ਨਹੀਂ ਆਉਂਦੀ ਵੀ ਅੱਜ ਵੋਟਾਂ ਦਾ ਟਾਈਮ ਆ, ਲੋਕ ਕਿੰਨੇ ਤੰਗ ਹੈਗੇ, ਬਰਬਾਦ ਕਰਦੇ ਆ ਪੰਜਾਬ ਨੂੰ।
ਪਰ ਉਹ ਤਾਂ ਕਹਿੰਦੇ ਆ ਰਹੇ ਨੇ ਜੀ, ਪਰ ਉਹ ਤਾਂ ਕਹਿੰਦੇ ਆ ਰਹੇ ਨੇ ਜੀ ਅਸੀਂ ਤਾਂ ਪੂਰੀ 13 ਦੀ 13 ਸੀਟਾਂ ਲੈ ਕੇ ਜਾਣਾ, ਕੰਮ ਹੀ ਬੜੇ ਕੀਤੇ ਨੇ ਕਹਿੰਦੇ ਆਮ ਆਦਮੀ ਪਾਰਟੀ ਸਰਕਾਰ ਨੇ ਜੀ।
13 ਦੀ 13 ਸੀਟਾਂ ਤੇ ਜ਼ਮਾਨਤ ਜ਼ਬਤ ਹੋਊਗੀ। ਕੱਖ ਵੀ ਨਹੀਂ ਕਰਿਆ, ਲੋਕਾਂ ਨੂੰ ਮੂਰਖ ਬਣਾਇਆ। ਆ ਬੀਬੀਆਂ ਮੇਰੇ ਪਿੱਛੇ ਖੜੀਆਂ, ਬੀਬੀਆਂ ਮੇਰੇ ਪਿੱਛੇ ਖੜੀਆਂ, ਦੇ ਦੇ 1000 ਰੁਪਏ ਇਹਨਾਂ ਨੇ।
ਕਹਿੰਦੇ ਤੇ ਸਿਕਿਉਰਿਟੀ ਨਹੀਂ ਲਵਾਂਗੇ, 80-80 ਗਨਮੈਨ ਲੈ ਕੇ ਪਿੰਡਾਂ 'ਚ ਘੁੰਮਦੇ ਆ। ਕਹਿੰਦੇ ਤੇ ਗੱਡੀ ਨਹੀਂ ਲਵਾਂਗੇ, ਮੇਰੇ ਖਿਆਲ 100-100 ਗੱਡੀਆਂ ਲੈ ਕੇ ਭਗਵੰਤ ਮਾਨ ਘੁੰਮ ਰਿਹਾ। ਕਹਿੰਦੇ ਤੇ ਕੋਠੀ ਨਹੀਂ ਲਵਾਂਗੇ, ਇਹਨਾਂ ਦਾ ਜਿਹੜਾ ਕਿਆ ਆਕਾ ਕਹਿੰਦੇ ਮੈਂ ਕੇਜਰੀਵਾਲ 86 ਕਰੋੜ ਰੁਪਏ ਆਪਣੀ ਕੋਠੀ ਤੇ ਜਿਹੜਾ ਖਰਚ ਕਰਵਾ ਕੇ ਪਤਾ ਨਹੀਂ ਕਿੱਡਾ ਕੁ ਮਹਿਲ ਬਣਾਇਆ, ਉਹਦੇ 'ਚ ਰਾਤ ਨੂੰ ਸੌਂਦਾ ਹੈਗਾ। ਸੋ ਲੋਕ ਠੱਗਿਆ ਹੋਇਆ ਮਹਿਸੂਸ ਕਰ ਰਹੇ ਆ, ਇਸੇ ਇਲੈਕਸ਼ਨਾਂ 'ਚ ਜ਼ਮਾਨਤਾਂ ਜ਼ਬਤ ਕਰਵਾਉਣਗੇ ਆਪ।
ਅੱਛਾ, ਡਾਕਟਰ ਧਰਮਵੀਰ ਗਾਂਧੀ ਕਹਿੰਦੇ ਕਿ ਉਹ ਫਕੀਰ ਨੇ, ਉਹਨਾਂ ਦਾ ਸਲੋਗਨ ਵੀ ਦਿੱਤਾ ਜਾ ਰਿਹਾ ਜੀ ਉਹਨਾਂ ਵੱਲੋਂ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ ਸਰ?
ਫਕੀਰਾਂ ਕੋਲ ਤਾਂ ਨਾ ਜੀ ਫਕੀਰੀ ਓ ਹੁੰਦੀ ਆ, ਯਾਨੀ ਜਿਹੜੇ ਤਨ ਦੇ ਪਾਏ ਹੋਏ ਉਹੀ ਕੱਪੜੇ ਹੁੰਦੇ ਆ। ਕੋਈ ਫਕੀਰ ਦੇਖਿਆ ਜਿਹੜਾ 20-25 ਕਰੋੜ ਦੀ ਪ੍ਰਾਪਰਟੀ ਖਰੀਦ ਕੇ ਵਿੱਚ 50-60 ਕਰੋੜ ਰੁਪਇਆ ਹਸਪੀਟਲ ਤੇ ਲਾ ਲੇ? ਆਹ ਫੁਆਰਾ ਚੌਂਕ ਦੇ ਨੇੜੇ ਕਿੱਡਾ ਵੱਡਾ ਹਸਪੀਟਲ ਤਿਆਰ ਹੋ ਰਿਹਾ, ਉਹ ਦੇਖ ਲਿਓ ਤੁਸੀਂ। ਇਹ ਫਕੀਰਾਂ ਦੇ ਨਹੀਂ ਹੁੰਦੇ।
ਫਿਰ ਫਕੀਰਾਂ ਨੂੰ ਲਾਲਚ ਕਿਸ ਚੀਜ਼ ਦਾ ਜੀ? ਮਤਲਬ ਉਹ ਕਹਿ ਰਹੇ ਐਮਪੀ ਖੜੇ ਨੇ, ਦੇਖੋ ਪਹਿਲਾਂ ਆਮ ਆਦਮੀ ਪਾਰਟੀ 'ਚ ਸੀਗੇ, ਫਿਰ ਆਜ਼ਾਦ ਖੜੇ, ਹੁਣ ਕਾਂਗਰਸ 'ਚ ਆ ਗਏ। ਜੇ ਫਕੀਰਾਂ ਦੀ ਗੱਲ ਦੀ ਫਿਰ ਉਹ
ਤੁਸੀਂ ਇਹ ਦੇਖ ਲਿਓ ਵੀ ਪਿੰਡਾਂ 'ਚ ਨਾ ਸਾਡੇ ਪੁਆਧੀ 'ਚ ਦੋਗਲਾ ਬੰਦਾ ਕਹਿੰਦੇ ਆ, ਇਹ ਤਿੰਨ ਗਲਾ ਹੈਗਾ। ਤਿੰਨ ਵਾਰੀ ਇਲੈਕਸ਼ਨ ਲੜਿਆ, ਤਿੰਨੇ ਵਾਰੀ ਅਲੱਗ-ਅਲੱਗ ਚੋਣ ਨਿਸ਼ਾਨ ਤੋਂ ਲੜਿਆ। ਕਦੇ ਕਾਂਗਰਸ ਨੂੰ ਗਾਲਾਂ ਕੱਢਦਾ ਆ, ਕਦੇ ਆਪ ਨੂੰ ਗਾਲਾਂ ਕੱਢਦਾ ਆ, ਕਦੇ ਦੋਨਾਂ ਨੂੰ ਗਾਲਾਂ ਕੱਢਦਾ ਆ। ਸੋ ਫਕੀਰਾਂ ਨੇ ਤੁਸੀਂ ਦੱਸੋ ਵੀ ਜਿਹੜੀ ਲੋਕ ਸਭਾ ਦੇ ਅੰਦਰ ਜ਼ਿੰਮੇਵਾਰੀ ਉਹਨੂੰ ਮਿਲੀ, 55% ਹਾਜ਼ਰੀਆਂ, 27 ਵਾਰੀ ਲੋਕ ਸਭਾ 'ਚ ਟੋਟਲ ਬੋਲਿਆ ਹੈਗਾ, ਤੇ ਕਿੰਨੇ ਕੁ ਵਾਰੀ ਕਿਸਾਨਾਂ ਬਾਰੇ ਬੋਲਿਆ, ਕਿੰਨੇ ਕੁ ਵਾਰੀ ਵਪਾਰੀਆਂ ਵਾਸਤੇ ਬੋਲਿਆ, ਕਿੰਨੇ ਵਾਰੀ ਕਰਮਚਾਰੀਆਂ ਔਰ ਗਰੀਬਾਂ ਦੀ ਗੱਲ ਕਰੀ ਆ, ਗਾਂਧੀ ਸਾਹਿਬ ਦੱਸਣ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਅਪੀਲ ਕਰਦਾ ਕਿ ਕਿਰਦਾਰ ਔਰ ਕਾਰਗੁਜ਼ਾਰੀ ਤੇ ਫੈਸਲੇ ਲਓ।
ਠੀਕ ਹੈ।
Thank you.
ਨੈਲ ਸਿੰਘ ਰਾਠੌਰ।
ਕਿੱਥੇ?
ਤੇ ਅਲੀਪੁਰ ਰਾਈਆਂ, ਵਾਰਡ ਨੰਬਰ 18 ਹੈ।
ਜੀ, ਅੱਜ ਅਕਾਲੀ ਦਲ ਦੀ ਜਿਹੜੀ ਇੱਥੇ ਰੈਲੀ ਸੀ, ਕਿਸ ਤਰ੍ਹਾਂ ਦਾ ਤੁਹਾਡਾ ਮਤਲਬ?
ਹਾਂਜੀ।
ਅਕਾਲੀ ਦਲ ਦੀ ਰੈਲੀ ਜਿਹੜੀ ਸ਼ਰਮਾ ਜੀ ਆਏ ਸੀਗੇ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ?
ਬਹੁਤ ਵਧੀਆ ਲੱਗਾ ਜੀ, ਬਹੁਤ ਚੰਗੇ ਵਧੀਆ ਇਨਸਾਨ ਨੇ ਉਹ। ਉਹਨਾਂ ਦਾ ਆਉਣਾ ਇੱਥੇ ਸਾਡੇ ਵਿੱਚ ਬਹੁਤ ਵਧੀਆ ਲੱਗਿਆ। ਇਮਾਨਦਾਰ ਵਧੀਆ ਬੰਦੇ ਨੇ ਬਹੁਤ।
ਏਰੀਆ ਦੀ ਕੀ ਸਮੱਸਿਆ ਹੈਗੀ ਹੈ, ਤੁਸੀਂ ਗੱਲ ਕਰ ਰਹੇ ਸੀ, ਜ਼ਿਕਰ ਕਰ ਰਹੇ ਸੀਗੇ, ਅਲੀਪੁਰ ਏਰੀਆ ਦੇ ਵਿੱਚ ਕਿੰਨੀ ਕੁ ਦਿੱਕਤ ਹੈਗੀ ਹੈ?
ਦਿੱਕਤ ਬਹੁਤ ਹੈ ਜੀ। ਜਦੋਂ ਦੀ ਇਹ ਸਰਕਾਰ ਆਈ ਹੈ, ਪਹਿਲਾਂ ਤਾਂ ਉਦੋਂ ਇਹਨਾਂ ਨੇ ਸਾਰੇ ਕੰਮ ਬੰਦ ਕੀਤੇ। ਜਿਸ ਤਰ੍ਹਾਂ ਬਾਜੀਗਰ ਧਰਮਸ਼ਾਲਾ ਜਿੰਨੀ ਕੁ ਸ਼ੁਰੂ ਹੋਈ, ਉੱਥੇ ਹੀ ਬੰਦ ਕਰਤੀ। ਸਾਡਾ ਪਾਰਕ ਉਹ ਵੀ ਬੰਦ ਕਰਤਾ। ਸਾਡੇ ਹੋਰ ਜੋ ਸਟਰੀਟ ਲਾਈਟ ਜਿਹੜੀ ਬੰਦ ਹੋ ਗਈ ਮੇਰੇ ਵਾਰਡ 'ਚ, ਉਹ ਮੁੜ ਕੇ ਨਹੀਂ ਚੱਲੀ। ਬਹੁਤ ਅਸੀਂ ਕਈ ਵਾਰ ਜਾ ਜਾ ਕੇ, ਆਹ ਹੁਣ ਸੀਵਰੇਜ ਦਾ ਹਾਲ ਦੇਖ ਲਓ ਕੀ ਹਾਲ, ਉਹ ਸਾਹਮਣੇ ਦੇਖੋ ਜੀ।
ਗ੍ਰਾਂਟ ਗਰੂੰਟ ਆਈ ਸੀਗੀਆਂ ਜੀ, ਕਿਵੇਂ ਕੀ ਦਿੱਕਤ ਕੀ ਆ?
ਗ੍ਰਾਂਟ ਹੁਣ 21 ਜਨਵਰੀ ਤੋਂ ਅਸੀਂ ਚਲੋ ਕਾਰਜਕਾਰੀ ਐਮਸੀ ਹਾਂ।
ਜੀ, ਜੀ।
ਹੁਣ ਮੌਜੂਦਾ ਤੇ ਸਾਡੀ, ਅਸੀਂ ਆਪਣੇ ਆਪ ਨੂੰ ਕਹਿ ਹੀ ਨਹੀਂ ਸਕਦੇ, ਪਰ ਕਾਰਜਕਾਰੀ ਐਮਸੀ ਜਿਵੇਂ ਮੋਹਰਾਂ ਲਾ ਰਹੇ ਹਾਂ, ਲੋਕਾਂ ਦੇ ਕੰਮ ਕਰ ਰਹੇ ਹਾਂ ਜੀ ਸਾਰੇ।
ਪਰ ਸਰਕਾਰ ਤਾਂ ਕਹਿ ਰਹੀ ਕੰਮ ਬੜੇ ਵਧੀਆ ਹੋਏ ਨੇ 2.25
ਕੋਈ ਨਹੀਂ ਜੀ, ਨਹੀਂ, ਕੋਈ ਕੰਮ ਨਹੀਂ। ਉਹ ਤੁਹਾਡੇ ਸਾਹਮਣੇ ਬੋਰਡ ਲਾਇਆ ਹੋਇਆ ਜੀ।
ਹਾਂਜੀ।
ਉਹਨਾਂ ਨੂੰ ਇਹ ਪੁੱਛੋ ਵੀ ਇੱਥੇ ਕੰਮ ਕੀ ਹੋਇਆ ਤੁਹਾਡਾ? ਕੁਝ ਵੀ ਨਹੀਂ।
ਬੋਰਡ ਲਾ ਹਰਮੀਤ ਸਿੰਘ ਪਠਾਨ ਮਾਜਰਾ ਜੀ, ਉਹ ਬੋਰਡ ਲੱਗਾ।
ਤੁਹਾਡੇ ਤਾਂ ਆਪਣੇ
ਕੀ ਕੰਮ ਹੋਇਆ? ਬੋਰਡ ਹੀ ਪਿੰਡ ਦੇ ਵਿਕਾਸ ਦਾ ਇਹ ਹੈ ਜੀ, ਉਹ ਹੈ ਜੀ, ਕੀਤਾ ਗਿਆ, ਸ਼ੁਰੂ ਕੀਤਾ, ਕੁਝ ਵੀ ਨਹੀਂ।
ਮਤਲਬ ਬੋਰਡ ਹੀ ਲੱਗਿਆ?
ਕੰਮ ਬੰਦ ਹੋਏ ਨੇ ਜੀ ਸਾਰੇ। ਕੰਮ ਬੰਦ ਹੋਏ ਨੇ, ਜਿਹੜੇ ਚੱਲ ਰਹੇ ਸੀ ਉਹ ਬੰਦ ਹੋਏ ਨੇ, ਕੰਮ ਕੁਝ ਨਹੀਂ ਹੋਇਆ।
ਪਟਿਆਲੇ ਦੇ ਤਾਂ ਮੌਜੂਦਾ ਕੈਬਨਿਟ ਮੰਤਰੀ ਵੀ ਨੇ ਡਾਕਟਰ ਬਲਬੀਰ ਸਿੰਘ, ਉਹ ਵੀ ਕੈਬਨਿਟ ਉਹਨਾਂ ਦੇ ਵੱਲੋਂ
ਨਹੀਂ, ਨਹੀਂ, ਉਹ ਤਾਂ ਦੇਖੋ, ਉਹਨਾਂ ਨੇ ਤਾਂ ਸਾਡੀ ਜਿਹੜੀ ਉਹਨਾਂ ਤੇ ਆਮ ਕਹਿੰਦੇ ਨੇ ਉਹ ਵੀ ਜਿਹੜੇ ਦੂਜੇ ਐਮਸੀ ਨੇ ਪਾਰਟੀਆਂ ਦੇ, ਉਹਨਾਂ ਦੀ ਕਿਸੇ ਦੀ ਸੁਣੋ ਨਾ, ਉਹ ਸਾਡੀ ਵਾਕਈ ਉਹੀ ਗੱਲ ਹੈ।
ਸਰ, ਤੁਸੀਂ ਐਮਸੀ ਰਹੇ ਹੋ, ਤੁਹਾਡੇ ਟਾਈਮ ਕਿੰਨੀ ਗ੍ਰਾਂਟ ਆਈ ਸੀ?
ਅਸੀਂ ਹਾਂਜੀ?
ਤੁਹਾਡੇ ਟਾਈਮ?
ਸਾਡੇ ਟਾਈਮ ਤਾਂ ਬਹੁਤ ਗ੍ਰਾਂਟ ਆਈ।
ਕਿੰਨੀ ਆਈ ਸੀ?
ਸਾਡੇ ਟਾਈਮ ਤਾਂ ਇਹ ਦੇਖੋ, ਪਹਿਲਾਂ 5-6 ਕਰੋੜ ਜਿਵੇਂ ਫੋਕਲ ਪੁਆਇੰਟ 'ਚ ਵੀ ਲੱਗੀ, ਏਕਤਾ ਨਗਰ ਏ ਬੀ, ਮੇਰਾ ਦੋ ਹਲਕਿਆਂ ਦਾ ਵਾਰਡ ਸੀ ਮੇਰਾ। ਇੱਕ ਤਾਂ ਸੀ ਏਕਤਾ ਨਗਰ ਏ ਬੀ, ਇਹ ਬ੍ਰਹਮਿੰਦਰਾ ਜੀ ਦਾ, ਇਹ ਸਨੌਰ ਹਲਕਾ ਸਾਰਾ, ਇਹ 11,000 ਵੋਟ ਹੈ ਇੱਧਰ। ਇੱਧਰ ਵੀ ਕਾਫੀ ਕੰਮ ਹੋਇਆ, ਬਹੁਤ ਕੰਮ।
ਐਨ ਕੇ ਸ਼ਰਮਾ ਨਾਲ ਹੁਣ ਮੀਟਿੰਗ ਹੋਈ ਹੈ, ਕੀ ਕਹਿ ਕੇ ਗਏ ਨੇ ਤੁਹਾਡੇ ਨਾਲ, ਕੀ ਗੱਲਬਾਤ?
ਦੇਖੋ ਜੀ, ਫਿਲਹਾਲ ਤਾਂ ਹੁਣ ਆਪਾਂ ਉਹਨਾਂ ਨੂੰ ਜਿਤਾਉਣਾ ਅਸੀਂ ਸੋਚ ਰਹੇ ਹਾਂ। ਕੰਮ ਤਾਂ ਜਦੋਂ ਜਿੱਤ ਕੇ ਆਉਣਗੇ ਫਿਰ ਹੀ ਕੰਮ ਕਹਾਂਗੇ, ਉਸ ਤੋਂ ਪਹਿਲਾਂ ਤਾਂ ਬਾਕੀ ਉਮੀਦ ਹੈ ਬੰਦਾ ਬਹੁਤ ਵਧੀਆ ਇਨਸਾਨ।
ਮਤਲਬ ਇਸ ਵਾਰੀ ਲੋਕ ਲੱਗਦਾ ਵੀ ਚਿਹਰਾ ਦੇਖ ਕੇ ਵੋਟ ਪਾਉਣਗੇ ਜਾਂ
ਬਿਲਕੁਲ ਪਾਉਣਗੇ, ਉਹਦੇ ਵਿਚਾਰ ਬਹੁਤ ਵਧੀਆ ਨੇ ਜੀ, ਬੋਲ ਬਾਣੀ, ਚਿਹਰੇ ਤੋਂ ਵਧੀਆ ਇਨਸਾਨ ਲੱਗਦਾ ਹੈ ਵੀ ਹੈ, ਲੋਕਾਂ ਨੇ ਪਰਖ ਕੀਤੀ ਹੋਈ ਹੈ।
ਠੀਕ ਹੈ।
ਬਹੁਤ ਵਧੀਆ ਇਨਸਾਨ ਹੈ।